ਸਤਿ ਸ਼੍ਰੀ ਅਕਾਲ ਜੀ, Live Punjabi Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ। ਮੌਸਮ ਦੇ ਨਾਲ ਜੁੜੀ ਵੱਡੀ ਤੇ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤੇ ਉਸ ਨੂੰ ਫੋਲੋ ਜ਼ਰੂਰ ਕਰ ਲਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਇਹ ਮੌਸਮ ਦੇ ਬਾਰੇ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਹੁਣ ਪੰਜਾਬ ਦੇ ਮੌਸਮ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ, ਪਰ ਇਸ ਤੋਂ ਪਹਿਲਾਂ ਜੇਕਰ ਆਪਾਂ ਦਿਨ ਦੀ ਗੱਲ ਕਰ ਲਈਏ ਤੇ ਅੱਜ ਦਾ ਦਿਨ ਹੈ ਐਤਵਾਰ ਤੇ ਤਰੀਕ ਹੈ ਬਾਰਾਂ ਅਕਤੂਬਰ। ਅੱਜ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ, ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ। ਮੌਸਮ ਵਿਭਾਗ ਨੇ ਵੱਡੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਹੁਣ ਇਹ ਪੰਜਾਬ ਦੇ ਵਿੱਚ ਜਿਹੜਾ ਮੌਸਮ ਉਹ ਸਾਫ਼ ਤੇ ਖੁਸ਼ਕ ਰਹਿਣ ਵਾਲਾ ਹੈ। ਇਸ ਬਦਲਦੇ ਮੌਸਮ ਦੇ ਵਿੱਚ ਹੁਣ ਪੰਜਾਬੀਆਂ ਨੂੰ ਹਲਕੀ ਦਰਮਿਆਨੀ ਠੰਡ ਜਿਹੜੀ ਹੈ ਮਹਿਸੂਸ ਜ਼ਰੂਰ ਹੋਵੇਗੀ, ਕਿਉਂਕਿ ਕੁਝ ਦਿਨ ਪਹਿਲਾਂ ਪਏ ਮੀਂਹ ਨੇ ਪੰਜਾਬ ਦੇ ਵਿੱਚ ਮੌਸਮ ਨੂੰ ਬਦਲ ਕੇ ਰੱਖ ਦਿੱਤਾ ਸੀ। ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਬਾਰਿਸ਼ ਜੋ ਹੈ ਉਹ ਪੰਜਾਬ ਤੇ ਕੁਝ ਥੋੜਾ ਅਸਰ ਦੇਖਣ ਨੂੰ ਜਿਹੜਾ ਉਸਦਾ ਮਿਲ ਰਿਹਾ, ਕਿਉਂਕਿ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਤੇ ਰਾਤ ਦੇ ਸਮੇਂ ਜੋ ਹੈ ਪੰਜਾਬ ਦਾ ਮੌਸਮ ਜਿਹੜਾ ਵਾ ਉਹ ਮਿਜਾਜ਼ ਬਦਲ ਰਿਹਾ, ਯਾਨੀ ਕਿ ਰਾਤ ਔਰ ਦਿਨ ਦੇ ਸਮੇਂ ਜੋ ਹੈ ਠੰਡ ਦਾ ਮਹਿਸੂਸ ਜਿਹੜੀ ਆ ਉਹ ਲੋਕ ਕਰ ਰਹੇ ਨੇ, ਠੰਡ ਦਾ ਅਸਰ ਦੇਖਣ ਨੂੰ ਮਿਲਦਾ। ਦੁਪਹਿਰ ਜਿਹੜੀ ਆ ਉਹ ਤਿੱਖੀ ਧੁੱਪ ਵਾਲੀ ਹੋ ਰਹੀ ਹੈ, ਜਿਸ ਕਰਕੇ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਗਰਮੀ ਵੀ ਜਿਹੜੀ ਆ ਦੇਖਣ ਨੂੰ ਮਿਲਦੀ ਹੈ। ਇਸ ਦੇ ਨਾਲ ਜੇ ਗੱਲ ਕਰ ਲਈਏ ਤਾਂ ਹੁਣ ਆਉਣ ਵਾਲੇ ਦਿਨਾਂ ਦਾ ਪੰਜਾਬ ਦਾ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਵਾਲਾ ਹੈ। ਇਹ ਆਈਐਮਡੀ ਵਿਭਾਗ ਦੀਆਂ ਰਿਪੋਰਟਾਂ ਦੇ ਮੁਤਾਬਕ ਭਵਿੱਖਬਾਣੀ ਕੀਤੀ ਗਈ ਹੈ। ਆਈਐਮਡੀ ਵਿਭਾਗ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਹੁਣ ਆਉਣ ਵਾਲੇ ਕੁਝ ਦਿਨ ਸਾਫ਼ ਰਹਿਣ ਵਾਲੇ ਨੇ, ਮੀਂਹ ਨੂੰ ਲੈ ਕੇ ਕੋਈ ਵੀ ਵੱਡੀ ਭਵਿੱਖਬਾਣੀ ਨਹੀਂ ਹੈ, ਪਰ ਹਲਕੀ ਦਰਮਿਆਨੀਆਂ ਠੰਡੀਆਂ ਹਵਾਵਾਂ ਜ਼ਰੂਰ ਚੱਲ ਸਕਦੀਆਂ ਨੇ ਤੇ ਰਾਤ ਦੇ ਮੌਸਮ ਜਿਹੜਾ ਉਹ ਠੰਡਾ ਰਹਿਣ ਵਾਲਾ ਹੈ। ਹਾਲਾਂਕਿ ਅਕਤੂਬਰ ਮਹੀਨੇ ਦੇ ਅੰਤ ਦੇ ਵਿੱਚ ਠੰਡ ਦਾ ਅਹਿਸਾਸ ਪੰਜਾਬੀਆਂ ਨੂੰ ਜ਼ਿਆਦਾ ਮਾਤਰਾ ਤੇ ਹੋਵੇਗਾ। ਜੇ ਹੁਣ ਅਸੀਂ ਤਾਪਮਾਨ ਦੀ ਗੱਲ ਕਰ ਲਈਏ ਤਾਂ ਤਾਪਮਾਨ ਜਿਹੜਾ ਵਾ ਉਹ ਬੇਹੱਦ ਜ਼ਿਆਦਾ ਹੀ ਆਪਣੇ ਮਿਜਾਜ਼ ਬਦਲਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਹੁਣ ਜੇ ਅਸੀਂ ਅੰਮ੍ਰਿਤਸਰ ਦੇ ਵਿੱਚ ਗੱਲ ਕਰ ਲਈਏ ਤਾਂ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਉਨੱਤੀ ਪੁਆਇੰਟ ਸੱਤ ਡਿਗਰੀ ਦਰਜ ਕੀਤਾ ਗਿਆ ਹੈ। ਬਠਿੰਡਾ ਦੇ ਵਿੱਚ ਬੱਤੀ ਪੁਆਇੰਟ ਪੰਜ ਡਿਗਰੀ ਦਰਜ ਕੀਤਾ, ਲੁਧਿਆਣੇ ਦੇ ਵਿੱਚ ਉਨੱਤੀ ਪੁਆਇੰਟ ਛੇ, ਪਟਿਆਲਾ ਦੇ ਵਿੱਚ ਤੀਹ ਪੁਆਇੰਟ ਨੌ ਡਿਗਰੀ, ਪਠਾਨਕੋਟ ਦੇ ਵਿੱਚ ਤੀਹ ਡਿਗਰੀ, ਫਰੀਦਕੋਟ ਦੇ ਵਿੱਚ ਤੀਹ ਪੁਆਇੰਟ ਚਾਰ ਡਿਗਰੀ ਤੇ ਗੁਰਦਾਸਪੁਰ ਦੇ ਵਿੱਚ ਸਤਾਈ ਡਿਗਰੀ ਜਿਹੜਾ ਤਾਪਮਾਨ ਆ ਉਹ ਦਰਜ ਕੀਤਾ ਗਿਆ। ਅਬੋਹਰ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਇਕੱਤੀ ਡਿਗਰੀ ਹੈ, ਫਿਰੋਜ਼ਪੁਰ ਦੇ ਵਿੱਚ ਤੀਹ ਪੁਆਇੰਟ ਨੌ ਡਿਗਰੀ, ਹੁਸ਼ਿਆਰਪੁਰ ਦੇ ਵਿੱਚ ਅਠਾਈ ਪੁਆਇੰਟ ਨੌ ਡਿਗਰੀ ਤੇ ਉਸ ਤੋਂ ਬਾਅਦ ਹੁਣ ਹੋਰਾਂ ਥਾਵਾਂ ਦੇ ਉੱਤੇ ਵੀ ਮੌਸਮ ਜੋ ਹੈ ਆਪਣੇ ਮਿਜਾਜ਼ ਬਦਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇਸੇ ਤਰੀਕੇ ਦੇ ਨਾਲ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ ਪੰਜਾਬ ਦੇ ਵਿੱਚ ਬਾਰਿਸ਼ ਨੂੰ ਲੈ ਕੇ ਕੋਈ ਵੀ ਖਾਸਾ ਜਿਹੜੀ ਭਵਿੱਖਬਾਣੀ ਨਹੀਂ ਹੋਈ ਹੈ। ਇਹ ਪੰਜਾਬ ਦਾ ਮੌਸਮ ਸਾਫ਼ ਤੇ ਖੁਸ਼ਕ ਰਹਿਣ ਵਾਲਾ ਹੈ। ਧੁੱਪ ਦਾ ਸਾਹਮਣਾ ਪੰਜਾਬੀਆਂ ਨੂੰ ਕਰਨਾ ਪਵੇਗਾ, ਪਰ ਰਾਤ ਦੇ ਸਮੇਂ ਹਲਕੀ ਦਰਮਿਆਨੀ ਠੰਡ ਜਿਹੜੀ ਆ, ਠੰਡੀਆਂ ਹਵਾਵਾਂ ਚੱਲਣ ਦੇ ਆਸਾਰ ਜਿਹੜੇ ਨੇ ਜ਼ਰੂਰ ਦੱਸੇ ਗਏ ਨੇ। ਕੁਝ ਜ਼ਿਲ੍ਹਿਆਂ 'ਚ ਤਾਪਮਾਨ ਦੇ ਵਿੱਚ ਗਿਰਾਵਟ ਹੋ ਸਕਦੀ ਹੈ ਤੇ ਕਈਆਂ ਦੇ ਵਿੱਚ ਤਾਪਮਾਨ ਦੇ ਵਿੱਚ ਵਾਧਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਇਹ ਵੱਡੀ ਭਵਿੱਖਬਾਣੀ ਮੌਸਮ ਨੂੰ ਲੈ ਕੇ ਆਈਐਮਡੀ ਵਿਭਾਗ ਦੇ ਰਿਪੋਰਟਾਂ ਦੇ ਮੁਤਾਬਕ ਕੀਤੀ ਗਈ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਜਾਣਕਾਰੀ ਮੌਸਮ ਦੇ ਨਾਲ ਜੁੜੀ ਲੋਕਾਂ ਤੱਕ ਪਹੁੰਚੇ ਔਰ ਪੰਜਾਬ ਦੇ ਵਿੱਚ ਮੌਸਮ ਹੁਣ ਕੁਝ ਦਿਨ ਸਾਫ਼ ਰਹੇਗਾ, ਮੀਂਹ ਨੂੰ ਲੈ ਕੇ ਕੋਈ ਖਾਸਾ ਭਵਿੱਖਬਾਣੀ ਨਹੀਂ ਕੀਤੀ ਗਈ ਹੈ।